ਇੱਥੋਂ ਜੀ ਬਹੁਤ ਜ਼ਿਆਦਾ ਸਾਨੂੰ ਸਮਰਥਨ ਮਿਲਿਆ ਸਾਰੇ ਪਿੰਡ ਦਾ। ਸਾਰੇ ਪਿੰਡ ਨੇ ਇਕਜੁੱਟ ਹੋ ਕੇ ਮੈਨੂੰ ਵਿਸ਼ਵਾਸ ਦਿਵਾਇਆ, ਇੱਕ ਇੱਕ ਵੋਟ ਉਹ 14 ਤਰੀਕ ਨੂੰ ਝਾੜੂ ਨੂੰ ਪਾ ਕੇ ਮੈਨੂੰ ਇੱਥੋਂ ਵੱਡੀ ਲੀਡ ਦੇ ਕੇ, ਇਹ ਪਿੰਡ ਬੜਾ ਕੱਟੜ ਅਕਾਲੀ ਪਿੰਡ ਗਿਣਿਆ ਜਾਂਦਾ ਸੀ, ਲੇਕਿਨ ਸਰਕਾਰ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਇਹਨਾਂ ਨੇ ਮੈਨੂੰ ਇਹ ਗੱਲ ਵਿਸ਼ਵਾਸ ਦਿਵਾਇਆ ਵੀ ਇੱਕ ਇੱਕ ਵੋਟ, ਇੱਕ ਇੱਕ ਵੋਟ ਅਸੀਂ ਜਿਹੜੀ ਹੈ ਝਾੜੂ ਨੂੰ ਪਾਵਾਂਗੇ ਔਰ ਵੱਡੀ ਲੀਡ ਨਾਲ ਤੁਹਾਨੂੰ ਇੱਥੋਂ ਜਿਤਾਵਾਂਗੇ।
ਕਿਹੜੇ ਮੁੱਦੇ ਰਠੌਰ ਸਾਹਿਬ ਪਿੰਡ ਦੇ ਲੋਕ ਰੱਖ ਰਹੇ ਨੇ, ਜਿਹੜੇ ਕਹਿੰਦੇ ਵੀ ਸਾਡੇ ਹਜੇ ਹੋਣ ਵਾਲੇ ਨੇ ਜਾਂ ਸਾਡੇ ਹੋਏ ਨਹੀਂ ਹੈਗੇ? ਖਾਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਲਦੀ ਤੁਸੀਂ ਜ਼ਿਲ੍ਹਾ ਪਰਿਸ਼ਦ ਚੋਣ ਜਿੱਤੋ ਤੇ ਉਹ ਕਰੋ।
ਬਸ ਮੈਂ ਬੇਨਤੀ ਇਹੀ ਕਰਦਾ, ਮੈਂ ਪਹਿਲਾਂ ਵੀ ਦੱਸਿਆ ਜੀ, ਉਹਨਾਂ ਦਾ ਸਭ ਤੋਂ ਵੱਡਾ ਮੁੱਦਾ ਹੈਗਾ ਵੀ ਜਿਹੜੀ ਰੋਡ ਆ ਸਾਡੀ, ਇਹ ਪ੍ਰਧਾਨ ਮੰਤਰੀ ਯੋਜਨਾ 'ਚ ਪੈ ਕੇ ਚੌੜੀ ਹੋਵੇ, ਕਿਉਂਕਿ ਪਿੰਡ ਨੂੰ ਏਰੀਆ ਬਹੁਤ ਪੈਂਦਾ ਹੈ, ਜ਼ਿਮੀਂਦਾਰ ਪਿੰਡ ਹੈ, ਆਲੇ ਦੁਆਲੇ 2-3 ਹਜ਼ਾਰ ਏਕੜ ਜ਼ਮੀਨ ਹੈ। ਜਦੋਂ ਸੀਜ਼ਨ ਹੁੰਦੇ ਨੇ ਇਹਨਾਂ ਨੂੰ ਉਦੋਂ ਟਰਾਲੀ ਟਰੈਕਟਰਾਂ ਨੂੰ ਲੈ ਕੇ ਜਾਣ ਨੂੰ ਮਾਛੀਵਾੜਾ ਮੰਡੀ ਤੱਕ ਤਕਲੀਫ ਹੁੰਦੀ ਹੈ। ਉਹ ਮਸਲਾ ਅਸੀਂ ਜਦੋਂ ਵੀ ਇਹ ਮੈਨੂੰ ਪਰਮਾਤਮਾ ਨੇ ਮੌਕਾ ਦਿੱਤਾ, ਸਭ ਤੋਂ ਪਹਿਲਾਂ ਅਸੀਂ ਇਹ ਮਸਲਾ ਹੱਲ ਕਰਾਵਾਂਗੇ। ਬਾਕੀ ਛੋਟੇ-ਮੋਟੇ ਕੰਮ ਨੇ, ਉਹ ਹੁਣ ਇਸ ਸਾਲ ਸੀਐਮ ਸਾਹਿਬ ਦਾ ਇਹ ਵਾਅਦਾ ਹੈ ਵੀ ਰੰਗਲਾ ਪੰਜਾਬ ਬਣਾਉਣਾ ਹੈ, ਗ੍ਰਾਂਟਾਂ ਬਹੁਤ ਆਉਣੀਆਂ ਨੇ, ਤਾਂ ਪਿੰਡਾਂ ਦੀ ਨੁਹਾਰ ਬਦਲੀ ਜਾਣੀ ਹੈ।
ਅੱਜ ਦਾ ਇਕੱਠ ਦੇਖ ਕੇ, ਖਾਸ ਕਰਕੇ ਅਸੀਂ ਵੀ ਤੁਹਾਡੇ ਨਾਲ ਲਗਾਤਾਰ ਇੱਕ ਦੋ ਪਿੰਡ ਦੇਖੇ ਨੇ, ਉਹ ਇਕੱਠ ਦੇਖ ਕੇ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਖਾਸ ਕਰਕੇ?
ਮਨ ਦੇ ਵਿੱਚ ਬਹੁਤ ਬਹੁਤ ਖੁਸ਼ੀ ਹੈ, ਉਤਸ਼ਾਹ ਹੈ। ਜਦੋਂ ਮੈਂ ਇਹੋ ਜਿਹਾ ਇਕੱਠ ਦੇਖਦਾ ਤਾਂ ਮੇਰੀ ਸਾਰੀ ਥਕਾਨ ਦੂਰ ਹੋ ਜਾਂਦੀ ਹੈ ਔਰ ਸਾਨੂੰ ਇਹ ਸ਼ੌਂਕ ਹੈ ਵੀ ਜੋ ਸੇਵਾ ਅਸੀਂ ਕਰਨਾ ਚਾਹੁੰਦੇ ਹਾਂ ਤੇ ਸਾਡੀ ਜਿਹੜੀ ਸੇਵਾ ਹੈ, ਇਹ ਸਾਡੀ ਜ਼ਰੂਰ ਸਫਲ ਹੋਏਗੀ।
ਤੁਹਾਡੇ ਨਿੱਜੀ ਪ੍ਰਭਾਵ ਤੋਂ ਇਲਾਵਾ ਸਰਕਾਰ ਦੇ ਕਿਹੜੇ-ਕਿਹੜੇ ਚੰਗੇ ਕੰਮਾਂ ਦਾ ਤੁਹਾਨੂੰ ਫਾਇਦਾ ਮਿਲਿਆ?
ਸਰ, ਸਭ ਤੋਂ ਪਹਿਲਾਂ ਤਾਂ ਜੋ 600 ਯੂਨਿਟ ਹੈ ਉਹਦੇ ਬਾਰੇ, ਦੂਸਰਾ ਜੋ ਵਧੀਆ ਕੁਆਲਿਟੀ ਦਾ ਸੜਕਾਂ ਬਣ ਰਹੀ, ਇਹ ਪਹਿਲੀ ਵਾਰ ਹੋਇਆ ਹੈ ਕਿ ਸੜਕਾਂ ਬਣਦੀਆਂ ਸੀ ਪਹਿਲਾਂ, ਮੈਂ ਨਹੀਂ ਕਹਿੰਦਾ ਨਹੀਂ ਬਣਦੀਆਂ ਸੀ, ਲੇਕਿਨ ਕੁਆਲਿਟੀ ਇੰਨੀ ਮਾੜੀ, ਸਾਲ ਬਾਅਦ ਟੁੱਟ ਜਾਂਦੀਆਂ ਸੀ। ਲੇਕਿਨ ਸੀਐਮ ਸਾਹਿਬ ਨੇ ਜੋ ਫਲਾਈਂਗ ਸਕੁਐਡਸ ਬਣਾਈਆਂ ਨੇ, ਉਹਦੀਆਂ ਕੁਆਲਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਰੋਡਸ ਇੰਨੀਆਂ ਸੋਹਣੀਆਂ ਬਣ ਰਹੀਆਂ ਨੇ, ਪਤਾ ਲੱਗਦਾ ਵੀ ਲੁੱਕ ਪਈ ਹੈ। ਪਹਿਲਾਂ ਤਾਂ ਇਦਾਂ ਲੱਗਦਾ ਸੀ ਜਿੱਦਾਂ ਕਾਲਾ ਤੇਲ ਪਾ ਕੇ ਸੜਕ ਬਣਾ ਜਾਂਦੇ ਨੇ, ਲੇਕਿਨ ਉਹਨਾਂ ਦੀ ਕੁਆਲਿਟੀ ਦੇਖਦੇ ਹੋਏ ਲੋਕ ਉਸ ਚੀਜ਼ ਤੋਂ ਬੜਾ ਖੁਸ਼ ਨੇ। 600 ਜੋ ਬਿਜਲੀ ਮਾਫ ਹੈ ਯੂਨਿਟ, ਉਸ ਚੀਜ਼ ਤੋਂ ਬੜਾ ਖੁਸ਼ ਨੇ। ਜ਼ਿਮੀਂਦਾਰ ਜਿਨ੍ਹਾਂ ਨੂੰ 24 ਘੰਟੇ ਜੋ ਲਾਈਟ ਹੈ, ਲਾਈਟ ਬਿਲਕੁਲ ਲਾਈਟ ਕੰਪਲੀਟ ਆ ਰਹੀ ਹੈ, 8-8 ਘੰਟੇ, 10-10 ਘੰਟੇ, ਲੋਕ ਇੰਨੇ ਖੁਸ਼ ਨੇ ਵੀ ਅੱਜ ਤੱਕ ਅਸੀਂ ਇੰਜਣ ਨੂੰ ਕਦੀ ਵੀ ਗੇੜਾ ਦੇ ਕੇ ਨਹੀਂ ਦੇਖਿਆ। ਡੀਜ਼ਲ ਦੀ ਸਾਡੀ ਹਜ਼ਾਰਾਂ ਰੁਪਏ ਦੀ ਬਚਤ ਹੋਈ ਹੈ। ਇਹੋ ਜਿਹੇ ਛੋਟੇ ਛੋਟੇ ਮੁੱਦੇ ਨੇ ਜਿਨ੍ਹਾਂ ਤੋਂ ਪਬਲਿਕ ਬਹੁਤ ਖੁਸ਼ ਹੈ।
ਦੇਖੋ ਜੀ, ਅਸੀਂ ਪਹਿਲੇ ਤੋਂ ਤਕਰੀਬਨ 45 ਸਾਲ ਤੋਂ ਅਕਾਲੀ ਦਲ ਨਾਲ ਜੁੜੇ ਸੀ। ਅਕਾਲੀ ਦਲ ਸਾਡੇ ਨਾਲ ਝੂਠੇ ਵਾਅਦੇ ਕਰਕੇ ਸਾਨੂੰ ਵਰਤ ਕੇ ਚਲੇ ਜਾਂਦੇ ਸੀ। ਅੱਜ ਸਾਨੂੰ ਮੌਕਾ ਮਿਲਿਆ ਹੈ ਆਮ ਆਦਮੀ ਪਾਰਟੀ ਵਿੱਚ ਨਾਲ ਜੁੜਨ ਦਾ। ਸਰਦਾਰ ਭੁਪਿੰਦਰ ਸਿੰਘ ਜੀ ਰਠੌੜ, ਜਿਨ੍ਹਾਂ ਨੂੰ ਪਾਰਟੀ ਨੇ ਐਡਾ ਵੱਡਾ ਮਾਣ ਦੇ ਕੇ ਸਾਡੇ ਨਗਰ ਵਿੱਚ ਭੇਜਿਆ ਹੈ। ਮੈਂ ਆਪਣੇ ਪਿੰਡ